ਆ ਗਏ। ਭੈਣ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਦਵਾਈ ਖਾਂਦਿਆਂ ਨੂੰ?
ਮੈਨੂੰ ਸਰ ਅੱਜ ਪੰਜਵਾਂ ਕਾੜਾ ਆ। ਫਸਟ ਟਾਈਮ ਆਈ ਸੀਗੀ, ਮੈਂ ਨਹਾ ਵੀ ਨਹੀਂ ਸੀ ਸਕਦੀ, ਬੈਠ ਵੀ ਨਹੀਂ ਸੀ ਸਕਦੀ, ਇਵਨ ਕਿ ਵਨ ਸਟੇਅਰਸ ਵੀ ਨਹੀਂ ਚੜ੍ਹ ਸਕਦੀ ਬਿਲਕੁਲ ਵੀ। ਆਲਮੋਸਟ 2 ਸਾਲ ਤੋਂ ਸੁੱਤੀ ਹੀ ਨਹੀਂ ਸੀ ਹਾਰਟ ਕਰਕੇ, ਮੇਰਾ ਸਾਹ ਹੀ ਬੰਦ ਹੋ ਜਾਂਦਾ ਸੀਗਾ। ਬਾਈਪਾਸ ਸਰਜਰੀ ਦੱਸਿਆ ਸੀ, ਮੇਰਾ 20% ਹਾਰਟ ਕੰਮ ਕਰਦਾ ਸੀਗਾ, ਆਲਮੋਸਟ 80% ਮੇਰਾ ਡੈਮੇਜ ਸੀਗਾ। ਦਿੱਲੀ ਦੇ ਸਕੋਟ ਵਿੱਚ ਵੀ ਦਿਖਾਇਆ, ਸਾਰਿਆਂ ਨੇ ਬਾਈਪਾਸ ਸੀ। ਮੇਰੇ ਤਿੰਨੇ ਹਾਰਟ ਦੀਆਂ ਵੇਨਸ ਜਿਹੜੀਆਂ ਆਰਟਰੀ, ਉਹ ਸਾਰੀਆਂ ਬਲੌਕ ਸੀਗੀਆਂ। ਈਵਨ ਕਿ ਮੇਰੀਆਂ ਜਿਹੜੀਆਂ ਬਾਹਾਂ ਉਹ ਬਿਲਕੁਲ ਨੀਲੀਆਂ ਹੋ ਗਈਆਂ ਸੀ ਕਿ ਜਿਸ ਤਰ੍ਹਾਂ ਨਸ਼ੇ ਟੀਕੇ ਲਾਏ ਹੁੰਦੇ ਇਸ ਤਰ੍ਹਾਂ।
ਕਿਉਂਕਿ ਅਸਲੀ ਕਾੜੇ ਦੀ ਜੇ ਗੱਲ ਕਰੀਏ ਤਾਂ ਉਹਦਾ ਫਾਇਦਾ ਤੁਸੀਂ ਦੱਸ ਸਕਦੇ ਹੋ, ਬਾਬਾ ਜੀ ਤਾਂ ਦੱਸਦੇ ਕਿੱਦਾਂ ਕਰਨਾ, ਤੁਹਾਨੂੰ ਕਿੰਨਾ ਫਿੱਟ।
ਤੇ ਹੁਣ ਮੈਨੂੰ ਇਹ ਕਿ ਮੈਨੂੰ ਚੱਲਣ ਲੱਗਿਆ ਕੋਈ ਸਾਹ ਨਹੀਂ ਚੜਦਾ ਬਿਲਕੁਲ। ਮੈਨੂੰ ਇਹ ਨਹੀਂ ਇਕੱਲਾ ਕਿ ਹਾਰਟ ਦਾ, ਮੈਨੂੰ ਐਨਰਜੀ ਵੀ ਆਈ ਆ। ਮੇਰੇ ਆਪਣੀ ਬਾਡੀ 'ਚ ਮੈਨੂੰ ਫਰਕ ਦਿਖਦਾ ਆ, ਨੀਂਦ ਮੈਨੂੰ ਪ੍ਰੋਪਰ ਆਉਣ ਲੱਗ ਗਈ ਆ।
ਮੈਨੂੰ ਮਤਲਬ ਵੀ ਮੇਰੀਆਂ ਲੱਤਾਂ ਸੌ ਗਈਆਂ ਸੀ, ਪੈਰ ਵੀ ਅਜੇ ਵੀ ਥੋੜਾ ਹੈਗਾ ਵਾ, ਪਰ ਮੈਨੂੰ ਕਾਫੀ ਫਰਕ ਆ ਉੱਦਾਂ। ਹਾਂਜੀ।
ਮਤਲਬ ਇੱਕ ਮਨ 'ਚ ਜੋ ਵਿਸ਼ਵਾਸ ਲੈ ਕੇ ਆਏ ਸੀ ਉਹ ਕਾਮਯਾਬ ਰਿਹਾ।
ਹੋਇਆ, ਹਾਂਜੀ, ਠੀਕ ਹੈ।
ਲੱਗਦਾ ਵੀ ਕਾੜਾ ਇੱਕ ਅੰਮ੍ਰਿਤ ਬਣ ਕੇ ਤੁਹਾਨੂੰ।
ਹਾਂਜੀ, ਅੰਮ੍ਰਿਤ ਹੀ ਹੈ ਜੀ।
ਸੁਨੇਹਾ ਦੇਣਾ ਚਾਹੁੰਦੇ ਹੋਰ ਪੇਸ਼ੈਂਟ ਜਿਹੜੇ ਆ?
ਸੁਨੇਹਾ ਇਹੀ ਦੇਵਾਂਗੇ ਵੀ ਆਓ ਸਾਰੇ ਜਾਣੇ, ਜਿਨ੍ਹਾਂ ਨੂੰ ਕੋਈ ਤਕਲੀਫ ਹੈ, ਹਾਰਟ ਦੀ ਹੈ ਜਾਂ ਡਿਸਕ ਦੀ ਹੈ, ਕੋਈ ਵੀ ਸਰੀਰ 'ਚ ਸੁੰਨਪਨ ਹੈ, ਤੇ ਇੱਥੇ ਆਓ, ਬਾਬਾ ਜੀ ਦਾ ਬਾਬੇ ਦਾ ਕਾੜਾ ਪੀਓ ਤੇ ਠੀਕ ਹੋਵੋ।
ਬਾਪੂ ਜੀ ਬੁਲਾਉਣਾ ਉਰੇ ਬਾਪੂ ਜੀ ਉਰੇ। ਹੁਣ ਇਹਨਾਂ ਦੀ ਸਥਿਤੀ ਪੁੱਛ ਕੇ ਦੇਖੋ।
ਕੀ ਸੱਚ ਦੱਸਣਾ, ਇਹ ਨਹੀਂ ਕਿ ਬਾਬਾ ਜੀ ਦੀ ਸਿਫਤ ਨਹੀਂ, ਸਾਨੂੰ ਕਾੜੇ ਦੀ ਸਿਫਤ ਨਹੀਂ ਚਾਹੀਦੀ, ਸਾਨੂੰ ਕਾੜੇ ਦੇ ਲੋਕਾਂ ਦੇ ਵਿੱਚ ਜਾਗਰੂਕ ਕਰਨਾ ਹੈ।
90% ਦੱਸਿਆ ਸੀ, ਬਲੌਕਿੰਗ ਆ।
ਬਲੋਕੇਜ ਸੀ?
ਬਲੋਕੇਜ।
ਕੋਈ ਪਹਿਲਾਂ ਕੋਈ ਦਿਖਾ ਲਿਆ ਡਾਕਟਰਾਂ ਨੂੰ, ਕੋਈ ਸਟੰਟ ਪਿਆ ਕੋਈ?
ਆਇਆ ਦਿਖਾਇਆ, ਉਹਨਾਂ ਨੇ ਪੂਰਾ ਜ਼ੋਰ ਲਾਇਆ ਸਟੈਂਟ ਦਾ। ਅਸੀਂ ਆਖਿਆ ਨਹੀਂ, ਸਟੈਂਟ ਨਹੀਂ ਪਾਉਣਾ। ਫਿਰ ਇਹਨਾਂ ਦਾ ਪਤਾ ਲੱਗਾ, ਫਿਰ ਇੱਥੋਂ ਆਣ ਕੇ ਦਵਾਈ ਲਈ, ਇੱਥੋਂ ਆਣ ਕੇ ਕਾੜਾ ਸ਼ੁਰੂ ਕੀਤਾ।
ਤੇ ਕੀ ਪੋਜੀਸ਼ਨ ਹੁਣ, ਕਿੱਦਾਂ ਲੱਗਦਾ ਕਿ?
ਅੱਗੇ ਨਾਲੋਂ 50% ਦਾ ਫਰਕ ਹੈ।
ਭਾਜੀ, ਕੀ ਪ੍ਰੋਬਲਮ ਸੀ ਤੇ ਕਿੱਥੋਂ ਆਏ ਸੀ ਤੁਸੀਂ?
ਭਾਜੀ, ਉਹਨਾਂ ਤੋਂ ਆਏ, ਹਿਮਾਚਲ ਤੋਂ।
ਕੀ ਪ੍ਰੋਬਲਮ ਕੀ ਸੀ ਔਰ ਕਦੋਂ ਤੋਂ ਸੀ?
ਲੱਤਾਂ ਦੇ ਵਿੱਚ ਬਲੋਕੇਜ ਸੀਗੀ, ਹਾਂਜੀ। ਤੁਰਨਾ ਫਿਰਨਾ ਔਖਾ ਸੀਗਾ, ਪੈਰ ਸੁੱਜ ਜਾਣੇ। ਹੁਣ ਠੀਕ ਹੈ, ਫਰਕ ਹੈ ਕਾਫੀ।
ਹਿਮਾਚਲ ਐਡੀ ਦੂਰ ਤੋਂ ਆਏ ਆ, ਉੱਥੇ ਹੀ ਕੋਈ ਇਦਾਂ ਦਾ ਡਾਕਟਰ ਨਹੀਂ ਸੀ?
ਹਾਂਜੀ, ਦਿਖਾਇਆ, ਪਰ ਉਹਦੇ ਨਾਲ ਫਰਕ ਨਹੀਂ ਪਿਆ। ਸਾਲ ਭਰ ਦਵਾਈ ਉੱਧਰ ਵੀ ਖਾਧੀ, ਨਹੀਂ ਫਰਕ ਪਿਆ। ਉਹਦਾ ਤਾਂ ਕਾਫੀ ਫਰਕ ਹੈ। ਪਹਿਲਾਂ ਜਿੱਦਾਂ ਪੈਰ ਪੂਰ ਸੁੱਜਦੇ ਸੀਗੇ, ਉਹ ਨਹੀਂ ਸੁੱਜਦੇ। ਦਰਦ ਹੁੰਦੀ ਸੀਗੀ, ਉਹ ਨਹੀਂ ਹੁੰਦੀ ਹੁਣ। ਹੁਣ ਠੀਕ ਹੈ ਕਾਫੀ।
ਤੇ 16 ਤਰ੍ਹਾਂ ਦੇ ਬੇਲਾਂ ਤੇ ਪੱਤੇ ਪੈਂਦੇ ਆ। ਬਾਕੀ 12 ਤੋਂ 14 ਤਰ੍ਹਾਂ ਦੀ ਸੁੱਕੀਆਂ ਜੜੀਆਂ ਬੂਟੀਆਂ ਪੈਂਦੀਆਂ ਨੇ। ਤੇ ਜ਼ਿਆਦਾਤਰ ਆਪਣੇ ਕੋਲੇ ਹਾਰਟ ਦੇ ਮਰੀਜ਼ ਆ, ਉਹ ਠੀਕ ਵੀ ਹੋ ਰਹੇ ਆ, ਬਲੌਕੇਜਾਂ ਵਾਲੇ ਆ, ਸਟੰਟ ਨਹੀਂ ਪੈਣ ਦਿੰਦੇ, ਸਰਜਰੀ ਤੋਂ ਬਚ ਜਾਂਦੇ ਆ।
ਤੁਸੀਂ ਕਾੜੇ ਜਿਹੜੇ ਆ ਮਿੱਟੀ ਦੇ ਬਰਤਨ 'ਚ ਯੂਜ਼ ਕਰ ਰਹੇ ਹੋ, ਪਿਲਾਉਣ ਵਾਲੇ ਵੀ ਜਿਹੜੇ ਗਲਾਸ ਨੇ ਉਹ ਵੀ ਮਿੱਟੀ ਦੇ ਨੇ।
ਆਪਾਂ ਲੋਕਾਂ ਨੂੰ ਕੁਦਰਤ ਦੇ ਨਾਲ ਜੋੜ ਰਹੇ ਹਾਂ, ਕੁਦਰਤ ਉਹਨਾਂ ਨੂੰ ਠੀਕ ਕਰਦੀ ਹੈ, ਇਸ ਵਿੱਚ ਸਾਡਾ ਕੋਈ ਰੋਲ ਨਹੀਂ ਹੈਗਾ।
ਇਹ ਜੋ ਤੁਸੀਂ ਦੇਖ ਰਹੇ ਹੋ ਗੱਡੀਆਂ ਦੀ ਪਾਰਕਿੰਗ, ਇਹ ਗੱਡੀਆਂ ਦਾ ਰਸ਼ ਜਿਹੜਾ ਆ, ਇਹ ਕਿਸੇ ਨਿੱਜੀ ਸਮਾਗਮ ਦੇ ਵਿੱਚ ਨਹੀਂ ਹੈ। ਕੋਈ ਘਰੇਲੂ ਫੰਕਸ਼ਨ ਦੇ ਵਿੱਚ ਲਈ ਲੋਕ ਇੱਥੇ ਗੱਡੀਆਂ ਵਿੱਚ ਨਹੀਂ ਪਹੁੰਚੇ। ਸਿਰਫ ਤੇ ਪਹੁੰਚੇ ਨੇ ਉਹ ਲੋਕ ਜਿਨ੍ਹਾਂ ਨੂੰ ਪ੍ਰੋਬਲਮ ਹੈ ਹਾਰਟ ਦੀ, ਜਾਂ ਜਿਨ੍ਹਾਂ ਨੂੰ ਡਾਕਟਰਾਂ ਨੇ ਇਹ ਕਹਿ ਦਿੱਤਾ ਕਿ ਤੁਹਾਡੇ ਪੈਣੇ ਨੇ ਸਟੰਟ ਜਾਂ ਫਿਰ ਹੋਣੀ ਹੈ ਤੁਹਾਡੀ ਬਾਈਪਾਸ ਸਰਜਰੀ। ਪਰ ਇੱਕ ਨਾਂ ਜਿਹੜਾ ਬੜਾ ਵਿਖਿਆਤ ਹੋ ਗਿਆ ਹੈ, ਕਾੜੇ ਵਾਲੇ ਬਾਬਾ। ਇਸ ਨਾਂ ਨੂੰ ਸੁਣ ਕੇ ਇਹ ਸਾਰੇ ਲੋਕ ਉੱਥੇ ਪਹੁੰਚੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਬਾਬਾ ਕਲੀਨਿਕ ਜਿਹੜੇ ਐਚਐਸ ਬਾਬਾ, ਕਾੜੇ ਵਾਲੇ ਬਾਬਾ ਦੇ ਨਾਲ ਜਾਂਦੇ ਨੇ। ਇਹਨਾਂ ਦੇ ਕਾੜੇ ਦੇ ਨਾਲ ਜੇ ਮੈਂ ਗੱਲ ਕਰਾਂ, ਜਦੋਂ ਤੋਂ ਇਹਨਾਂ ਨੇ ਕਾੜੇ ਦਾ ਇਹ ਸ਼ੁਰੂ ਕੀਤਾ, ਜਦੋਂ ਤੋਂ ਲੋਕ ਇੱਥੋਂ ਆਉਣਾ ਸ਼ੁਰੂ ਹੋਏ ਨੇ। ਇਹਨਾਂ ਦੀਆਂ ਪਹਿਲਾਂ ਜਿਵੇਂ ਗੱਲ ਕਰਾਂ, ਲੁਧਿਆਣਾ, ਮਾਨਸਾ, ਕੁਰੂਕਸ਼ੇਤਰ ਬ੍ਰਾਂਚਾਂ ਸੀ, ਪਰ ਇਹਨਾਂ ਨੇ ਦਸੂਹੇ ਵਿੱਚ ਵੀ ਖੋਲੀ ਹੈ। ਇਹਨਾਂ ਦੇ ਕਾੜੇ ਦੇ ਪੀਣ ਦੇ ਨਾਲ ਇੱਕ ਪੇਸ਼ੈਂਟ ਨਹੀਂ, 100 ਪੇਸ਼ੈਂਟ ਨਹੀਂ, 1000 ਪੇਸ਼ੈਂਟ ਨਹੀਂ, ਲੱਖਾਂ ਪੇਸ਼ੈਂਟ ਜਿਹੜੇ ਹਸਪਤਾਲਾਂ ਵਿੱਚ ਧੱਕੇ ਖਾ ਚੁੱਕੇ ਨੇ, ਜਿਨ੍ਹਾਂ ਦੇ 4-4, 6-6, 14-14 ਸਟੰਟ ਵੀ ਪਏ ਨੇ, ਜਿਨ੍ਹਾਂ ਨੂੰ ਬਾਈਪਾਸ ਸਰਜਰੀ ਲਈ ਵੀ ਕਿਹਾ ਗਿਆ ਸੀ, ਪਰ ਇਸ ਕਾੜੇ ਦੇ ਨਾਲ, ਕਿਉਂਕਿ ਇਹ ਕਾੜਾ ਜੜੀ ਬੂਟੀਆਂ ਦਾ ਤਿਆਰ ਕੀਤਾ ਜਾਂਦਾ ਹੈ, ਕਾੜਾ ਪੀਣ ਦੇ ਨਾਲ ਜਿਹੜੀ ਤੁਹਾਡੇ ਨਾੜਾਂ ਦੀ ਬਲੋਕੇਜ ਹੈ ਉਹ ਖਤਮ ਹੋ ਜਾਂਦੀ ਹੈ, ਨਾੜਾਂ ਖੁੱਲ ਜਾਂਦੀਆਂ ਨੇ। ਚਲਿਏ ਫਿਰ ਆਪਾਂ ਅੰਦਰ ਤੇ ਨਾਲੇ ਦੇਖਦੇ ਹਾਂ ਬਾਬਾ ਜੀ ਦਾ ਕਿਵੇਂ ਕਾੜਾ ਤਿਆਰ ਹੁੰਦਾ ਤੇ ਕਿਵੇਂ ਇਹ ਕਾੜਾ ਜਿਹੜਾ ਸਰਵ ਹੁੰਦਾ ਆ, ਤੇ ਆਪਾਂ ਕਰਦੇ ਹਾਂ ਲੋਕਾਂ ਨਾਲ ਗੱਲ ਜਿਹੜੇ ਇਹ ਕਾੜਾ ਪੀਣ ਦੇ ਨਾਲ ਠੀਕ ਹੋਏ ਨੇ।
ਬਾਪੂ ਜੀ ਬੁਲਾਉਣਾ, ਉਰੇ ਬਾਪੂ ਜੀ, ਉਰੇ ਤੁਸੀਂ ਆਓ। ਹੁਣ ਇਹਨਾਂ ਦੀ ਸਥਿਤੀ ਪੁੱਛ ਕੇ ਦੇਖੋ ਵੀ ਪਹਿਲਾਂ ਕਿਵੇਂ ਸੀਗੇ, ਹੁਣ ਕਿਵੇਂ ਨੇ।
ਜਿਵੇਂ ਬਾਬਾ ਜੀ ਕਹਿ ਰਹੇ ਵੀ ਤੁਹਾਡੇ ਬਾਰੇ ਦੱਸ ਰਿਹਾ, ਕੀ ਸੱਚ ਦੱਸਣਾ, ਇਹ ਨਹੀਂ ਕਿ ਬਾਬਾ ਜੀ ਦੀ ਸਿਫਤ ਨਹੀਂ, ਸਾਨੂੰ ਕਾੜੇ ਦੀ ਸਿਫਤ ਨਹੀਂ ਚਾਹੀਦੀ, ਸਾਨੂੰ ਕਾੜੇ ਦਾ ਲੋਕਾਂ ਦੇ ਵਿੱਚ ਜਾਗਰੂਕ ਕਰਨਾ ਹੈ।
ਨਹੀਂ ਨਹੀਂ ਨਹੀਂ, ਕੋਈ ਸਿਫਤ ਨਹੀਂ ਕਰਨੀ ਨਹੀਂ, ਆਪਣੇ ਆਪਣੇ ਸਰੀਰ ਦਾ ਦੱਸਣਾ।
ਹਾਂਜੀ, ਦੱਸੋ ਕਿੱਥੋਂ ਆਏ ਹੋ, ਕੀ ਪ੍ਰੋਬਲਮ ਸੀ?
ਅਸੀਂ ਅੰਮ੍ਰਿਤਸਰ ਜ਼ਿਲ੍ਹੇ ਤੋਂ ਆਏ ਹਾਂ, ਅੱਡਾ ਟਾਂਗਰਾ, ਛਿੱਜੇਵੱਡੀ ਪਿੰਡ ਆ, ਨਰਿੰਦਰ ਸਿੰਘ ਨਾਮ।
ਜੀ।
ਤੇ ਇਹ ਕਾੜਾ ਜਿਹੜਾ ਸੀ ਸਾਨੂੰ ਪਤਾ ਲੱਗਾ ਵੀਡੀਓ ਇੱਥੇ ਹੀ, ਤੇ ਉੱਤੋਂ ਵੇਖ ਕੇ ਤੇ ਅਸੀਂ ਇੱਥੇ ਆਏ ਹਾਂ। ਪਹਿਲੋਂ ਗਏ ਲੁਧਿਆਣੇ 26 ਤਰੀਕ ਨੂੰ, ਤੇ 7 ਤਰੀਕ ਨੂੰ ਪਹਿਲੀ ਵਾਰ ਇੱਥੇ ਸ਼ੁਰੂ ਕੀਤਾ।
ਅੱਛਾ ਜੀ। ਤੇ ਜਦੋਂ ਪਹਿਲੀ ਵਾਰ ਆਏ ਸੀ ਕਿੰਨੀ ਪ੍ਰੋਬਲਮ ਸੀ, ਕਿੰਨਾ ਜਿਹੜੇ ਟੈਸਟਾਂ ਦੇ ਵਿੱਚ?
ਉਹਨਾਂ ਨੇ 90% ਦੱਸਿਆ ਸੀ, ਬਲੋਕਿੰਗ ਆ, ਬਲੋਕਿੰਗ ਸੀ।
ਬਲੋਕੇਜ ਸੀ। ਕੋਈ ਪਹਿਲਾਂ ਕੋਈ ਦਿਖਾ ਲਿਆ ਡਾਕਟਰਾਂ ਨੂੰ, ਕੋਈ ਸਟੰਟ ਜਾਂ ਕੋਈ?
ਦਿਖਾਇਆ, ਉਹਨਾਂ ਪੂਰਾ ਜ਼ੋਰ ਲਾਇਆ ਸਟੈਂਡ ਦਾ। ਅਸੀਂ ਆਖਿਆ ਨਹੀਂ, ਸਟੈਂਡ ਨਹੀਂ ਪਾਉਣਾ, ਦਵਾਈ ਦੇ ਨਾਲ ਹੀ ਚਲਾਉਣਾ।
ਅੱਛਾ ਅੱਛਾ,
ਉਹ ਆਂਦੇ ਵੀ ਗਰੰਟੀ ਕੋਈ ਨਹੀਂ ਹੈ। ਬੇਟੀ ਸਾਡੀ ਉਹਨੇ ਕੀਤਾ ਡਿਪਲੋਮਾ, ਉਹਨੇ ਆਖਿਆ ਵੀ ਗਰੰਟੀ ਕੋਈ ਨਹੀਂ, ਗਰੰਟੀ ਤਾਂ ਤਾਂ ਵੀ ਪਾ ਦਈਏ ਤਾਂ ਵੀ ਕੋਈ ਗਰੰਟੀ ਨਹੀਂ।
ਬਿਲਕੁਲ।
ਹਾਂਜੀ, ਅਸੀਂ ਦਵਾਈਆਂ ਨਾਲ ਹੀ ਕਰਾਂਗੇ ਸਭ ਕੁਛ। ਫਿਰ ਦਵਾਈਆਂ ਨਾਲ ਚੱਲਣ ਡਿਆ। ਫਿਰ ਇਹਨਾਂ ਦਾ ਪਤਾ ਲੱਗਾ, ਫਿਰ ਇੱਥੋਂ ਆਣ ਕੇ ਦਵਾਈ ਲਈ ਲੁਧਿਆਣੇ ਪਹਿਲੀ ਵਾਰ।
ਅੱਛਾ।
ਫਿਰ ਇਹਨਾਂ 7 ਤਰੀਕ ਦਾ ਇੱਥੇ ਰੱਖਿਆ, ਇੱਥੋਂ ਆਣ ਕੇ ਕਾੜਾ ਸ਼ੁਰੂ ਕੀਤਾ।
ਤੇ ਹੁਣ ਕੀ ਪੋਜੀਸ਼ਨ ਹੈ? ਤੁਸੀਂ ਕਿੰਨੀ ਵਾਰੀ ਕਾੜਾ ਪੀ ਚੁੱਕੇ ਹੋ?
ਹੁਣ 50% ਇਹ ਆ 6 ਵਾਰ ਹੋ ਗਿਆ।
ਕਿੰਨੀ ਵਾਰੀ ਪੀਤਾ ਪਹਿਲਾਂ? 6 ਵਾਰ।
ਹਾਂ, ਆ ਛੇਵੀਂ ਵਾਰ ਪੀਣਾ।
ਤੇ ਕੀ ਅੱਛੇ ਮੀਰੋ ਪੀਣਾ। ਤੇ ਕੀ ਪੋਜੀਸ਼ਨ ਆ ਹੁਣ, ਕਿੱਦਾਂ ਲੱਗਦਾ ਕਿ ਨੂੰ
ਅੱਗੇ ਨਾਲੋਂ 50% ਦਾ ਫਰਕ ਹੈ।
ਕੀ ਕੀ ਪ੍ਰੋਬਲਮ ਤੁਰਨ ਚ ਆਉਂਦੀ ਸੀ ਜਾਂ ਸਾਹ ਲੈਣ ਚ?
ਉਹਨਾਂ ਵੀ ਸਾਹ ਵੀ ਪਹਿਲੋਂ ਚੜ੍ਹਦਾ ਸੀ, ਹੁਣ ਸਾਹ ਦਾ ਵੀ ਪ੍ਰੋਗਰਾਮ ਕੋ ਆਪਣਾ ਵੀ ਕੰਮ ਕਰਦੇ ਆ ਵਾਹੀ ਦਾ ਮਾੜਾ ਮੋਟਾ ਜਿੰਨਾ ਜੰਗ ਜੋਗਾ।
ਓਕੇ। ਅੱਛਾ, ਪਹਿਲਾਂ ਨਹੀਂ ਸੀ ਹੁੰਦਾ, ਤੇ ਹੁਣ ਵਾਹੀ ਦਾ ਵੀ ਕੰਮ ਕਰ ਲੈਂਦੇ ਹੋ।
ਪਹਿਲਾਂ ਨਹੀਂ ਹੁੰਦਾ, ਸਾਹ ਚੜ੍ਹਦਾ ਸੀ।
ਹੁਣ ਕਿੰਨੇ ਪਰਸੈਂਟ ਲੱਗਦਾ ਆਪਣੇ ਆਪ ਨੂੰ ਫੀਲ ਹੁੰਦਾ?
50% ਹੈਗਾ।
50%।
ਇਹ ਨਾ ਜਿਸ ਦਿਨ ਪਹਿਲੇ ਦਿਨ ਆਏ ਸੀ ਨਾ, ਇਹਨਾਂ ਦੀ ਕੰਡੀਸ਼ਨ ਬੜੀ ਖਰਾਬ ਸੀਗੀ।
ਹਾਂ, ਓਕੇ।
ਐਨ ਪਸੀਨਾ ਪਸੀਨੇ ਹੋਏ ਪਏ ਸੀਗੇ ਔਰ ਹਾਰਟ 'ਤੇ ਦਰਦ ਹੋ ਰੈਗੂਲਰ ਪੀਰੀਅਡ 'ਚ ਰਹਿੰਦਾ ਹੀ ਸੀਗਾ, ਤੁਰਿਆ ਨਹੀਂ ਸੀ ਜਾਂਦਾ। ਹੁਣ ਤਾਂ ਚਲੋ ਪਰਮਾਤਮਾ ਦੀ ਕਿਰਪਾ, ਬਹੁਤ ਠੀਕ ਹੋ ਗਏ ਨੇ, ਹੈ ਨਾ। ਔਰ ਇਹ ਆ ਵੀ ਇਹਨਾਂ ਨੇ ਬੜੇ ਪਰਹੇਜ਼ ਵੀ ਪੂਰੇ ਰੱਖੇ, ਪ੍ਰੋਪਰ ਸਮੇਂ ਸਿਰ ਦਵਾਈ ਖਾਧੀ, ਕੋਈ ਮਿਸ ਨਹੀਂ ਕੀਤਾ ਔਰ ਰਿਜ਼ਲਟ ਆਉਣਾ ਹੀ ਆਉਣਾ। ਜਿਹੜਾ ਬੰਦਾ ਰੈਗੂਲਰ ਪੀਰੀਅਡ 'ਚ ਪੂਰੇ ਧਿਆਨ ਨਾਲ ਡਾਈਟ ਚਾਰਟ 'ਤੇ ਚੱਲੂਗਾ, ਉਹਨੂੰ ਰਿਜ਼ਲਟ ਮਿਲਣਾ ਹੀ ਮਿਲਦਾ ਗਾ।
ਮਤਲਬ ਕਹਿਣ ਦਾ ਭਾਵ ਇਲਾਜ ਦੇ ਨਾਲ ਪਰਹੇਜ਼ ਵੀ ਬਹੁਤ ਜ਼ਰੂਰੀ ਹੈ।
ਇਹ ਜ਼ਿਆਦਾ ਜ਼ਰੂਰੀ ਆ ਜੀ।
ਬਿਲਕੁਲ ਬਿਲਕੁਲ। ਇੱਧਰ ਹੋਏ ਬਾਪੂ ਜੀ। ਆ ਭੈਣ ਜੀ ਆ ਗਏ। ਭੈਣ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਦਵਾਈ ਖਾਂਦਿਆਂ ਨੂੰ?
ਅੱਛਾ ਜੀ।
ਮੈਨੂੰ ਸਰ ਅੱਜ ਪੰਜਵਾਂ ਕਾੜਾ ਆ।
ਕੜਮਾ।
ਹਾਂਜੀ, ਤੇ ਮੈਂ ਜੋ ਫਸਟ ਟਾਈਮ ਆਈ ਸੀਗੀ, ਮੈਂ ਨਹਾ ਵੀ ਨਹੀਂ ਸੀ ਸਕਦੀ, ਬੈਠ ਵੀ ਨਹੀਂ ਸੀ ਸਕਦੀ, ਇਵਨ ਕਿ ਵਨ ਸਟੇਅਰਸ ਵੀ ਨਹੀਂ ਚੜ੍ਹ ਸਕਦੀ ਬਿਲਕੁਲ ਵੀ, ਬਲਕਿ ਇਸ ਤਰ੍ਹਾਂ ਸੀ ਕਿ ਇਸ ਤਰ੍ਹਾਂ ਹਾਰਟ ਅਟੈਕ ਹੀ ਆ ਜਾਣਾ ਆ।
ਅੱਛਾ।
ਤੇ ਹੁਣ ਮੈਨੂੰ ਇਸ ਤਰ੍ਹਾਂ ਹੋਣ ਲੱਗ ਗਿਆ ਕਿ ਮੈਨੂੰ ਬਿਲਕੁਲ ਵੀ ਪ੍ਰੋਬਲਮ ਨਹੀਂ ਹੈਗੀ ਪੰਜਵੇਂ ਕਾੜੇ ਤੱਕ। ਪਹਿਲੇ ਫਸਟ ਕਾੜੇ ਤੋਂ ਹੀ ਫਰਕ ਪੈਣਾ ਸਟਾਰਟ ਹੋ ਗਿਆ ਸੀਗਾ।
ਜਦੋਂ ਸ਼ੁਰੂ 'ਚ ਤੁਸੀਂ ਦੱਸਦੇ ਕਿ ਪ੍ਰੋਬਲਮ ਆਈ ਸੀ, ਕੀ ਇੱਕਦਮ ਇੰਸਟੈਂਟਲੀ ਇੱਕਦਮ ਪ੍ਰੋਬਲਮ ਆਈ?
ਈਵਨ ਮੈਨੂੰ ਬਾਈਪਾਸ ਸਰਜਰੀ ਦੱਸਿਆ ਸੀ, ਮੇਰਾ 20% ਹਾਰਟ ਕੰਮ ਕਰਦਾ ਸੀਗਾ, ਆਲਮੋਸਟ 80% ਮੇਰਾ ਡੈਮੇਜ ਸੀਗਾ।
ਕਿੱਥੇ ਕਿੱਥੇ ਦਿਖਾਇਆ ਤੁਸੀਂ?
ਅਸੀਂ ਸਰ ਅਸਕੋਟ ਵਿੱਚ, ਡਾਕਟਰ ਦਿੱਲੀ ਦੇ ਅਸਕੋਟ ਵਿੱਚ ਵੀ ਦਿਖਾਇਆ, ਸਾਰਿਆਂ ਨੇ ਬਾਈਪਾਸ ਸੀ। ਮੇਰੇ ਤਿੰਨੇ ਹਾਰਟ ਦੀਆਂ ਵੇਨਸ ਜਿਹੜੀਆਂ ਆਰਟਰੀ, ਉਹ ਸਾਰੀਆਂ ਬਲੌਕ ਸੀਗੀਆਂ। ਇੱਕ ਸਿਰਫ 50 ਤੋਂ 60%, ਬਾਕੀ 100% ਹੀ ਸੀਗੀਆਂ। ਮੈਨੂੰ
ਤੇ ਕਿੰਨਾ ਪੈਸਾ ਜਿਹੜਾ ਖਰਾਬ ਵੀ ਹੋਇਆ, ਟਾਈਮ ਵੀ ਖਰਾਬ ਹੋਇਆ?
ਖਰਾਬ ਸਰ, ਮੈਂ 2 ਸਾਲ ਤੇ ਡਾਕਟਰਾਂ ਨੂੰ ਪਤਾ ਹੀ ਨਹੀਂ ਲੱਗਾ, ਬਲਕਿ ਮੈਂ ਉਸ ਸਕੋਟ 'ਚ ਵੀ ਐਡਮਿਟ ਰਹੀ ਹਾਂ। ਈਵਨ ਕਿ ਮੇਰੀਆਂ ਜਿਹੜੀਆਂ ਬਾਹਾਂ ਉਹ ਬਿਲਕੁਲ ਨੀਲੀਆਂ ਹੋ ਗਈਆਂ ਸੀ ਕਿ ਜਿਸ ਤਰ੍ਹਾਂ ਨਸ਼ੇ ਟੀਕੇ ਲਾਏ ਹੁੰਦੇ ਇਸ ਤਰ੍ਹਾਂ, ਬਲਕਿ ਪਤਾ ਹੀ ਨਹੀਂ ਸੀ ਲੱਗਦਾ। ਮੈਨੂੰ ਲੀਕੁਇਡ ਤੋਂ ਪ੍ਰੋਬਲਮ ਹੁੰਦੀ ਸੀ ਹਾਰਟ ਵੀਕ ਕਰਕੇ। ਮੇਰੀ ਹਾਰਟ ਫੰਕਸ਼ਨਿੰਗ ਜਿਹੜੀ ਆ ਉਹ 20% ਰਹਿ ਗਈ ਸੀਗੀ। ਤੇ ਹੁਣ ਮੈਨੂੰ ਇਹ ਕਿ ਮੈਨੂੰ ਚੱਲਣ ਲੱਗਿਆ ਕੋਈ ਸਾਹ ਨਹੀਂ ਚੜ੍ਹਦਾ ਬਿਲਕੁਲ। ਮੈਨੂੰ ਇਹ ਨਹੀਂ ਇਕੱਲਾ ਕਿ ਹਾਰਟ ਦਾ, ਮੈਨੂੰ ਐਨਰਜੀ ਵੀ ਆਈ ਆ। ਮੇਰੇ ਆਪਣੀ ਬਾਡੀ 'ਚ ਮੈਨੂੰ ਫਰਕ ਦਿਖਦਾ ਆ। ਇਕੱਲਾ ਹਾਰਟ ਦਾ ਨਹੀਂ, ਕਾਫੀ ਹੋਰ ਵੀ ਚੀਜ਼ਾਂ ਜਿਹੜੀਆਂ, ਥਾਇਰਾਇਡ ਵੀ ਸੀਗਾ ਮੈਨੂੰ, ਨੀਂਦ ਮੈਨੂੰ ਪ੍ਰੋਪਰ ਆਉਣ ਲੱਗ ਗਈ ਆ। ਮੈਂ ਆਲਮੋਸਟ 2 ਸਾਲ ਤੋਂ ਸੁੱਤੀ ਹੀ ਨਹੀਂ ਸੀ ਹਾਰਟ ਕਰਕੇ, ਮੇਰਾ ਸਾਹ ਹੀ ਬੰਦ ਹੋ ਜਾਂਦਾ ਸੀਗਾ।
ਤੇ ਕਾੜੇ ਬਾਰੇ ਕਿਵੇਂ ਪਤਾ ਲੱਗਿਆ, ਚਰਚਾ ਕਿਵੇਂ ਤੁਹਾਡੇ ਤੱਕ ਪਹੁੰਚੀ ਕਿ ਕੋਈ ਹੈ ਵੈਦ ਜਿਹੜੇ ਇਦਾਂ ਦੇ ਠੀਕ ਕਰਦੇ ਨੇ?
ਸਰ, Facebook ਦੇ ਥਰੂ। ਮੈਂ ਨਹੀਂ ਇਕੱਲੀ, ਮੇਰੇ ਭਾਜੀ ਨੇ, ਮੇਰੇ ਸਿਸਟਰ ਦੇ ਹਸਬੈਂਡ, ਉਹ ਤੇ ਉਹਨਾਂ ਦਾ 20% ਸੀਗਾ, ਉਹਨਾਂ ਤੇ ਉਹ ਬਾਹਰ ਗਿਆ ਸੀ, ਬਾਹਰੋਂ ਵੀ ਟਰੀਟਮੈਂਟ ਨਹੀਂ ਹੋਇਆ ਫੋਰਨ ਤੋਂ ਵੀ, ਤੇ ਉਹ ਵੀ ਨਾਲ ਆ ਰਿਹਾ ਤੇ ਉਹਨਾਂ ਨੂੰ ਵੀ ਫਰਕ ਹੈ ਬਿਲਕੁਲ। ਉਹ ਹੁਣ ਇਹ ਹੈ ਕਿ ਮੇਰਾ ਆਪਣਾ ਵੀ ਫੇਸ ਦਾ ਫਰਕ ਪੈਣਾ ਸਟਾਰਟ ਹੋ ਗਿਆ, ਕਿਉਂਕਿ ਵੇਖੋ ਬਲੱਡ ਜਿਹੜਾ ਹਾਰਟ ਹੈ ਉਹ ਬਲੱਡ ਪੰਪ ਹੀ ਨਹੀਂ ਕਰੇਗਾ, ਬਾਕੀ ਅੰਗਾਂ ਤੱਕ ਪਹੁੰਚੇਗਾ ਹੀ ਨਹੀਂ, ਤੇ ਉਹਦਾ ਸਾਰੀ ਬਾਡੀ ਤੇ ਫਿਰ ਆਏਗਾ ਨਾ ਇਫੈਕਟ।
ਕਿਉਂਕਿ ਅਸਲੀ ਕਾੜੇ ਦੀ ਜੇ ਗੱਲ ਕਰੀਏ ਤਾਂ ਉਹਦਾ ਫਾਇਦਾ ਤੁਸੀਂ ਦੱਸ ਸਕਦੇ ਹੋ, ਬਾਬਾ ਜੀ ਤਾਂ ਦੱਸਦੇ ਕਿੱਦਾਂ ਕਰਨਾ, ਤੁਹਾਨੂੰ ਕਿੰਨਾ ਫਿੱਟ ਹੋ ਰਿਹਾ?
ਨਹੀਂ, ਅਸੀਂ ਅੰਮ੍ਰਿਤਸਰ ਤੋਂ ਆਏ ਹਾਂ, ਮੇਨ ਅੰਮ੍ਰਿਤਸਰ ਤੋਂ ਆ, ਹਾਂਜੀ। ਤੇ ਸਾਨੂੰ ਤੇ ਬਹੁਤ ਜ਼ਿਆਦਾ ਦੂਰ ਲੱਗਦਾ ਸੀਗਾ, ਬਟ ਹੁਣ ਇਹ ਕਿ ਜਿਸ ਤਰ੍ਹਾਂ ਥੋੜੀ ਐਨਰਜੀ ਆ ਜਾਂਦੀ ਹੈ, ਐਕਸਾਈਟਮੈਂਟ ਹੋ ਜਾਂਦੀ ਕਿ ਹੁਣ ਆਹ ਵਾਲੇ ਕਾੜਾ ਪੀ ਕੇ ਹੋਰ ਠੀਕ ਹੋ ਜਾਵਾਂਗੇ, ਆਹ ਵਾਲਾ ਕਾੜਾ ਪੀ ਕੇ ਹੋਰ। ਮੀਨ ਕਿ ਈਵਨ ਕਿ ਮੈਨੂੰ ਪੰਜਵੇਂ ਕਾੜੇ ਦੇ ਵਿੱਚ ਆਲਮੋਸਟ 30% 40% ਫਰਕ ਪੈ ਗਿਆ। ਈਵਨ ਕਿ ਮੈਨੂੰ ਕਹਿੰਦੇ ਸੀਗੇ ਕਿ ਈਵਨ ਮੈਨੂੰ ਡਾਕਟਰਾਂ ਨੇ ਇੰਨਾ ਡਰਾਇਆ ਸੀਗਾ ਕਿ ਤੁਸੀਂ ਇੱਥੋਂ ਬਾਹਰ ਨਿਕਲੇ ਤੇ ਤੁਹਾਡਾ ਹਾਰਟ ਅਟੈਕ ਆ ਜਾਣਾ ਵਾ, ਕਦਮ ਵੀ ਰੱਖਿਆ ਤੇ, ਕਿ ਭਾਵੇਂ ਚੱਲ ਹਫਤੇ ਨੂੰ ਆਏ, ਤੁਹਾਡਾ ਹਾਰਟ ਅਟੈਕ ਮੇਨ ਲਿਖਿਆ ਹੀ ਆ ਬਸ ਕਿ ਹਾਰਟ ਅਟੈਕ ਆਉਣਾ ਹੀ ਆ।
ਮਤਲਬ ਕੀ ਹੁੰਦਾ ਕੀ ਹੈ ਨਾ, ਇਹਨਾਂ ਦੀ ਹਾਰਟ ਪੰਪਿੰਗ ਜਿਹੜੀ 20% ਰਹਿ ਗਈ ਸੀਗੀ, ਹੁਣ ਜਿਹੜੀ ਕਿ 45 ਤੋਂ 50 ਨੋਰਮਲ ਚੱਲਦੀ ਆ ਇਸ ਏਜ ਦੇ ਵਿੱਚ। ਹੁਣ ਜਦੋਂ ਅੱਧੇ ਤੋਂ ਜ਼ਿਆਦਾ ਘਟ ਜਾਣੀ ਆ, ਤੇ ਬਲੱਡ ਸਰਕੂਲੇਸ਼ਨ ਘੱਟ ਜਾਣਾ ਤੇ ਸਾਹ ਤਾਂ ਚੜ੍ਹਨਾ ਹੀ ਆ ਬੰਦੇ ਨੂੰ, ਅਬਨੋਰਮਲ ਤਾਂ ਰਹੂਗਾ ਹੀ ਰਹੂਗਾ ਨਾ।
ਵੈਸੇ ਬਾਬਾ, ਇੱਕ ਸਵਾਲ ਇਹ ਵੀ ਹੈ, ਇਹ ਪ੍ਰੋਬਲਮ ਆਂਦੀ ਕਿਉਂ, ਕੀ ਵਜ੍ਹਾ ਕੀ ਉਹਦੇ ਬੰਦੇ ਦੇ ਖਾਣ ਪਾਣੀ ਜਾਂ ਉਹਦੀ ਐਕਸਰਸਾਈਜ਼ ਨਹੀਂ ਹੈ?
ਲਿਖਿਆ ਹੈਗਾ ਨਾ, ਬੜਾ ਲੰਬਾ ਚੌੜਾ, ਕਦੇ ਬ੍ਰੌਡਕਾਸਟ ਕਰਾਂਗੇ ਆਪਾਂ, ਉਹਦੇ ਵਿੱਚ ਬਹਿ ਕੇ ਦੱਸਾਂਗੇ, ਕਿਉਂਕਿ ਹਰ ਬੰਦੇ ਨੇ ਬੜੀ ਦੂਰ ਜਾਣਾਗਾ ਤੇ ਲੋਕਾਂ ਕੋਲੇ ਲੋਕਾਂ ਨੂੰ ਘਰੇ ਵੀ ਪਹੁੰਚਾਉਣਾ ਗਾ, ਹੈ ਨਾ।
ਜੀ ਜੀ ਜੀ
ਰਸ਼ ਵੀ ਵੈਸੇ ਜ਼ਿਆਦਾ ਅੱਜ।
ਸਰ, ਮੈਂ ਦੋ ਟਾਈਮ ਜਿਮਿੰਗ ਕਰਦੀ ਸੀਗੀ, ਦੋ ਟਾਈਮ ਮੈਂ ਜਿਮ ਜਾਂਦੀ ਸੀ, ਮਾਰਨਿੰਗ ਈਵਨਿੰਗ। ਤੇ ਜਿਸ ਟਾਈਮ ਮੈਂ ਹਾਰਟ ਦੀ ਪ੍ਰੋਬਲਮ ਆਈ ਹੈ ਤੇ ਮੈਂ ਜਸਟ ਜਿਸ ਤਰ੍ਹਾਂ ਕਲੀਨਿਕ ਤੇ ਜਾ ਰਹੀ ਹਾਂ, ਮੈਂ ਕਲੀਨਿਕ ਤੇ ਜਾਂਦੇ ਜਾਂਦੀ ਮੇਰਾ ਬੇਟਾ ਅੱਗੇ ਹੁੰਦਾ ਸੀ ਤੇ ਮੈਂ ਡਿੱਗ ਪੈਂਦੀ ਸੀਗੀ, ਇੰਨਾ ਸਾਹ ਰੁਕ ਜਾਂਦਾ ਸੀਗਾ। ਮੀਨ ਕਿ ਕੋਈ ਵੀ ਹੋਰ ਹਸਪੀਟਲ ਦਾ ਮੈਨੂੰ ਕਹਿੰਦੇ ਸੀ ਕਿ ਐਡਮਿਟ ਹੋ ਕੇ ਤੇ ਫਿਰ ਤੁਸੀਂ ਬਚ ਸਕਦੇ, ਨਹੀਂ ਤੇ ਨਹੀਂ ਬਚ ਸਕਦੇ। ਹਾਂਜੀ, ਬਟ ਇਹ ਕਿ ਮੈਂ ਥੋੜ੍ਹੀ ਆਪਣੀ will power strong ਰੱਖੀ ਕਿ ਮੈਂ ਦੇਸੀ ਤਰੀਕੇ ਨਾਲ ਠੀਕ ਹੋਣਾ, ਮੈਂ ਸਟੰਟ ਨਹੀਂ ਪਾਉਣਾ।
ਮਤਲਬ ਇਹ ਚੀਜ਼ ਹੈ ਆਯੁਰਵੈਦਿਕ ਦਵਾਈ ਇੱਦਾਂ ਦੀ ਕਿ ਜੇ ਫਾਇਦਾ ਨਹੀਂ ਤਾਂ ਨੁਕਸਾਨ ਵੀ, ਪਰ ਤੁਹਾਨੂੰ ਤਾਂ ਫਾਇਦਾ ਵੀ ਕੀਤਾ।
ਮੈਨੂੰ ਬਹੁਤ ਜ਼ਿਆਦਾ, ਮੈਨੂੰ ਨਹੀਂ, ਮੇਰੇ ਜਿਹੜੇ ਭਾਜੀ ਨਾਲ ਆਏ ਮੇਰੇ, ਉਹਨਾਂ ਨੂੰ ਵੀ ਬਹੁਤ ਆ। ਹਾਂਜੀ, ਤੇ ਅਸੀਂ Facebook ਤੋਂ ਦੇਖ ਕੇ ਆਏ ਸੀਗੇ।
ਕੀ ਸੁਨੇਹਾ ਦੇਣਾ ਚਾਹੁੰਦੇ ਜਿਹੜੇ ਹੋਰ ਤੁਹਾਡੇ ਵਰਗੇ ਭੈਣ ਭਰਾ ਨੇ?
ਮੈਂ ਤਾਂ ਇਹ ਚੀਜ਼ ਕਹੂੰਗੀ ਕਿ ਇੱਕ ਆਰਟੀਫਿਸ਼ੀਅਲ ਚੀਜ਼ ਆਰਟੀਫਿਸ਼ੀਅਲ ਹੁੰਦੀ ਹੈ, ਹੈ ਨਾ, ਨੈਚੁਰਲ ਚੀਜ਼ ਜਿਹੜਾ ਉਹ ਨੈਚੁਰਲ, ਕਿਉਂਕਿ ਸਾਡੇ ਅੰਦਰ ਰੱਬ ਨੇ ਇਹੋ ਜਿਹੀ ਕੁਦਰਤੀ ਚੀਜ਼ਾਂ ਪਾਈਆਂ ਕਿ ਅਸੀਂ ਆਪਣੇ ਆਪ ਨੂੰ ਕਿਉਰ ਕਰ ਸਕਦੇ ਹਾਂ ਤੇ ਆਪਾਂ ਉਹਨਾਂ ਦਾ ਫਾਇਦਾ ਨਹੀਂ ਚੱਕਦੇ। ਕਿਉਂਕਿ ਜੇ ਤੁਸੀਂ ਵੇਖੋ ਤੇ 90% ਕੀ 99% ਲੋਕਾਂ ਨੂੰ ਸਟੰਟ ਹੀ ਦੱਸਦੇ ਆ, ਬਾਈਪਾਸ ਹੀ ਦੱਸਦੇ ਆ। ਤੇ ਬਾਈਪਾਸ ਪੇਸ਼ੈਂਟ ਮੇਰੇ ਸਾਹਮਣੇ ਇੱਥੇ ਸਟੰਟ ਵਾਲੇ ਵੀ ਆਉਂਦੇ ਆ, ਜਿਹਨਾਂ ਸਟੰਟ ਪਾਏ ਉਹਨਾਂ ਦੀ ਸਟੰਟ ਹੀ ਬਲੌਕ ਹੋ ਜਾਂਦੇ ਆ 3-4 ਸਾਲ ਤੋਂ ਬਾਅਦ। ਤੇ ਫਿਰ ਬਾਈਪਾਸ ਤੇ ਫਿਰ ਤੁਹਾਨੂੰ ਪਤਾ ਹੈ ਕਿ ਕਈਆਂ ਨੂੰ ਠੀਕ ਬੈਠਦੀ ਹੈ, ਕਈਆਂ ਨੂੰ ਨਹੀਂ ਬੈਠਦੀ ਹੈ ਨਾ, ਇਹ ਵੀਕ ਹੋ ਜਾਂਦੀ ਹੈ ਬਾਡੀ। ਜੋ ਆਰਟੀਫਿਸ਼ੀਅਲ ਚੀਜ਼ ਸੋ ਆਰਟੀਫਿਸ਼ੀਅਲ, ਜੋ ਨੈਚੁਰਲ ਹੈ ਸੋ ਨੈਚੁਰਲ ਆ।
ਲੱਗਦਾ ਬਾਬਾ ਜੀ ਦਾ ਕਾੜਾ ਵਰਦਾਨ ਸਾਬਤ ਹੋ ਗਿਆ ਤੁਹਾਡੀ ਲਾਈਫ।
ਨੈਚੁਰਲੀ ਤਾਂ ਰੱਬ ਆ, ਹੋਰ ਕੁਝ ਨਹੀਂ।
ਦੱਸਦੇ ਹੋ ਕਾੜਾ ਤਿਆਰ ਕਰ, ਇਹਦੀ ਜੜੀ ਬੂਟੀਆਂ ਜਿਹੜੀਆਂ ਬੜੀਆਂ ਕਹਿੰਦੇ ਆ ਲੱਭਣੀਆਂ ਬੜੀਆਂ ਔਖੀਆਂ ਹੋ ਜਾਂਦੀਆਂ, ਇਹ ਇਕੱਠੀਆਂ ਕਰਨ ਦੇ ਲਈ ਤੁਹਾਡਾ ਕੀ ਉਪਰਾਲਾ, ਕਿ ਖਾਸ ਕਿਤੇ ਖਰੀਦਦੇ ਹੋ ਜਾਂ ਇਹਦਾ ਉਤਪਾਦਨ?
ਨਹੀਂ, ਪਹਿਲਾਂ ਬੜੀ ਦਿੱਕਤ ਆਉਂਦੀ ਸੀ ਜਦੋਂ ਆਪਾਂ ਹਰੇ ਪੱਤੇ ਤੇ ਬੇਲਾਂ ਦੀ ਦਿੱਕਤ ਆ ਰਹੀ ਸੀਗੀ, ਪਰ ਹੁਣ ਕੋਈ ਦਿੱਕਤ ਨਹੀਂ ਆਉਂਦੀ। ਹੁਣ ਤਾਂ ਆਮ ਆਪਣੇ ਸਾਧਨ ਕਰ ਲਿਆ ਆਪਾਂ, ਇੱਕੋ ਜਗ੍ਹਾ ਤੋਂ ਇਹਨਾਂ ਨੂੰ ਲੈ ਆਈਦਾ ਗਾ। ਪਹਿਲਾਂ ਦਿੱਕਤ ਸੀਗੀ ਕਿਉਂਕਿ ਇਹਦੇ ਵਿੱਚ 16 ਤਰ੍ਹਾਂ ਦੇ ਬੇਲਾਂ ਤੇ ਪੱਤੇ ਪੈਂਦੇ ਆ, ਬਾਕੀ 12 ਤੋਂ 14 ਤਰ੍ਹਾਂ ਦੀ ਸੁੱਕੀਆਂ ਜੜੀਆਂ ਬੂਟੀਆਂ ਪੈਂਦੀਆਂ ਨੇ। ਤੇ ਤ੍ਰਿਦੋਸ਼ ਕਾੜਾ ਬਣਾਇਆ ਸੀ ਆਪਾਂ, ਵਾਤ ਪਿੱਤ ਕਫ ਤਿੰਨਾਂ ਦੋਸ਼ਾਂ ਤੇ ਇਹ ਕੰਮ ਕਰਦਾ ਸੀ। ਤੇ ਜ਼ਿਆਦਾਤਰ ਆਪਣੇ ਕੋਲੇ ਹਾਰਟ ਦੇ ਮਰੀਜ਼ ਆ, ਉਹ ਠੀਕ ਵੀ ਹੋ ਰਹੇ ਆ, ਬਲੌਕਜਾਂ ਵਾਲੇ ਆ, ਸਟੰਟ ਨਹੀਂ ਪੈਣ ਦਿੰਦੇ, ਸਰਜਰੀ ਤੋਂ ਬਚ ਜਾਂਦੇ ਆ। ਕਿਉਂਕਿ ਜਿਹੜਾ ਵੀ ਮਰੀਜ਼ ਆਉਂਦਾ, ਦੇਖੋ ਤੁਸੀਂ, ਕਹਿੰਦਾ ਹੈਗਾ ਵੀ ਇੱਕ ਮਹੀਨੇ ਦੇ ਵਿੱਚ ਮੈਨੂੰ ਫਰਕ ਪੈ ਗਿਆ, ਹੈ ਨਾ। ਕੋਈ ਉਹ ਮਰੀਜ਼ ਹੁੰਦਾ ਜਿਹੜਾ ਦੂਜੇ ਤੀਜੇ ਮਹੀਨੇ ਤੱਕ ਫਸ ਜਾਂਦਾ ਵੀ ਨਹੀਂ ਫਰਕ ਪਿਆ, ਪਰ 80% ਮਰੀਜ਼ ਐਸੇ ਹੁੰਦੇ ਆ ਵੀ ਜਿਨ੍ਹਾਂ ਨੂੰ ਫਰਕ ਪੈ ਜਾਂਦਾ।
ਬਾਬਾ ਜੀ, ਇੱਕ ਚੀਜ਼ ਮੈਂ ਹੋਰ ਦੇਖਿਆ, ਪੁਰਾਣੀ ਵਿਰਾਸਤ ਦੀ ਗੱਲ ਕਰੀਏ, ਮੈਂ ਘਰਾਂ ਦੇ ਵਿੱਚ ਪੁਰਾਣੇ ਸਮੇਂ ਦੇ ਵਿੱਚ ਪਾਣੀ ਜਿਹੜਾ ਘੜਿਆਂ 'ਚ ਪੀਤਾ ਜਾਂਦਾ ਸੀ ਜਾਂ ਮਿੱਟੀ ਦੇ ਬਰਤਨ ਜ਼ਿਆਦਾ ਯੂਜ਼ ਕੀਤੇ ਜਾਂਦੇ ਸੀ। ਤੁਸੀਂ ਕਾੜੇ ਜਿਹੜੇ ਆ ਮਿੱਟੀ ਦੇ ਬਰਤਨ 'ਚ ਯੂਜ਼ ਕਰ ਰਹੇ ਹੋ, ਪਿਲਾਉਣ ਵਾਲੇ ਵੀ ਜਿਹੜੇ ਗਲਾਸ ਨੇ ਉਹ ਵੀ ਮਿੱਟੀ ਦੇ ਨੇ। ਕੀ ਇਹਦੇ ਨਾਲ ਵੀ ਕੋਈ ਪ੍ਰਕਿਰਤੀ ਨੂੰ ਜੋੜਿਆ ਗਿਆ ਹੈ?
ਇਹਦੇ ਕੀ ਹੈ, ਆਪਾਂ ਕੁਦਰਤੀ ਪ੍ਰਕਿਰਤੀ ਦੁਆਰਾ ਨਾ ਆਪਾਂ ਲੋਕਾਂ ਨੂੰ ਪੁਰਾਣੇ ਕਲਚਰ 'ਚ ਜੋੜਦੇ ਹਾਂ। ਜਿੰਨੇ ਵੀ ਇਹ ਲੋਕ ਠੀਕ ਹੋ ਰਹੇ ਹੈਗੇ, ਪੁਰਾਣੇ ਕਲਚਰ 'ਚ ਜਾ ਕੇ ਤਬਦੀਲ ਹੋ ਰਹੇ ਆ, ਤਾਂ ਹੀ ਠੀਕ ਹੋ ਰਹੇ ਆ। ਕਿਉਂਕਿ ਜ਼ਿਆਦਾਤਰ ਲੋਕ ਵੈਸਟਰਨ ਕਲਚਰ 'ਚ ਤਬਦੀਲ ਹੋ ਗਏ, ਉਹਦੇ ਨਾਲ ਹੀ ਬਿਮਾਰੀਆਂ ਦਾ ਘਰ ਬਣ ਗਏ। ਆਪਾਂ ਲੋਕਾਂ ਨੂੰ ਕੁਦਰਤ ਦੇ ਨਾਲ ਜੋੜ ਰਹੇ ਹਾਂ, ਕੁਦਰਤ ਉਹਨਾਂ ਨੂੰ ਠੀਕ ਕਰਦੀ ਹੈ, ਇਸ ਵਿੱਚ ਸਾਡਾ ਕੋਈ ਰੋਲ ਨਹੀਂ ਹੈਗਾ।
ਐਚ ਐਸ ਬਾਬੇ ਤੋਂ ਕਾੜੇ ਵਾਲੇ ਬਾਬਾ ਦਾ ਸਫ਼ਰ ਜਿਹੜਾ ਕਿੱਦਾਂ ਦਾ ਰਿਹਾ ਔਰ ਕਿਵੇਂ ਸ਼ੁਰੂ ਹੋਇਆ ਸੀ ਪਹਿਲਾਂ ਤਾਂ?
ਇਹ ਜਿਹੜਾ ਐਂਡ ਵਾਲਾ ਆਪਣੇ ਮਿਸ਼ਨ ਆ, ਹਨਾ, ਵੀ ਆਪਣਾ ਇੱਕ ਹੁੰਦਾ ਨਾ ਵੀ ਕੋਈ ਟੀਚਾ ਹੁੰਦਾ, ਕੋਈ ਸਾਧਨ ਹੁੰਦਾ, ਇੱਕ ਨਿਸ਼ਾਨਾ ਹੁੰਦਾ। ਆਪਣਾ ਨਿਸ਼ਾਨਾ ਕੋਈ ਕੋਠੀਆਂ ਨਹੀਂ, ਕੋਈ ਬੰਗਲੇ ਨਹੀਂ ਹੈਗਾ।
ਆਪਾਂ ਇੱਕ ਜ਼ਰੂਰਤਮੰਦਾਂ ਲਈ, ਲੋੜਵੰਦਾਂ ਲਈ, ਜਿਹੜੇ ਵਿਚਾਰੇ ਇਲਾਜ ਨਹੀਂ ਕਰਾ ਸਕਦੇ, ਉਹਨਾਂ ਲਈ ਇੱਕ ਹਸਪੀਟਲ ਬਣਾਉਣਾ, ਉੱਥੇ ਉਹਨਾਂ ਦਾ ਇਲਾਜ ਕਰਕੇ ਉਹਨਾਂ ਨੂੰ ਘਰੇ ਛੱਡ ਕੇ ਆਇਆ ਕਰਨਾ। ਬਸ ਇਹ ਆਪਣਾ ਐਂਡ ਹੈ, ਉਹ ਪੂਰਾ ਕਰਨਾ ਆਪਾਂ 2-4 ਸਾਲਾਂ ਦੇ ਵਿੱਚ ਵਿੱਚ ਹੀ ਕਰਨਾ। 6 ਸਟੰਟ 8 ਸਟੰਟ ਵਾਲੇ ਇੱਥੇ ਆਮ ਫਿਰਦੇ ਆ, ਸਰਜਰੀ ਕੀਤੀ ਹੈ, ਬਾਅਦ 'ਚ ਫਿਰ ਸਟੰਟ ਪੈ ਗਏ। ਇਹ ਕੋਈ ਐਂਡ ਨਹੀਂ ਹੈਗਾ ਜਾਂ ਕੋਈ ਠੀਕ ਹੋਣ ਦਾ ਕੋਈ ਸਾਧਨ ਨਹੀਂ ਹੈਗਾ। ਇਹ ਸਾਰੀ ਉਮਰ ਉਹਨਾਂ ਨਾਲ ਬੰਦੇ ਰਹਿਣ ਦਾ ਇੱਕ ਸਾਧਨ ਬਣ ਗਿਆ। ਨਾ ਉਹਦੀ ਦਵਾਈ ਛਡਾ ਸਕਦੇ ਆ, ਨਾ ਉਹਦੀ ਸਟੰਟਾਂ ਦੀ ਗਿਣਤੀ ਘੱਟ ਕਰ ਸਕਦੇ ਆ। ਸਟੰਟ ਪਈ ਜਾਣੇ ਆ, ਦਵਾਈ ਚੱਲੀ ਜਾਣੀ ਆ। ਸਮਝ ਗਏ? ਇੱਥੇ ਆ ਕੇ ਬੰਦਾ 6 ਤੋਂ 8 ਮਹੀਨੇ ਦੇ ਵਿੱਚ ਦਵਾਈਆਂ ਤੋਂ ਵੀ ਮੁਕਤ ਹੋ ਜਾਂਦਾ ਆ, ਸਾਡੀਆਂ ਤੋਂ ਵੀ ਛੱਡ ਜਾਂਦਾ, ਸਿਰਫ ਡਾਈਟ ਚਾਰਟ ਨਾਲ ਹੀ ਠੀਕ ਰਹਿ ਸਕਦਾ ਗਾ।
ਤੇ ਇਸੇ ਬਦੌਲਤ ਕਰਕੇ ਤੁਹਾਡਾ ਦਸੂਹਾ ਦੇ ਵਿੱਚ, ਲੁਧਿਆਣੇ 'ਚ, ਕੁਰੂਕਸ਼ੇਤਰ, ਮਾਨਸਾ ਲੋਕਾਂ ਦੀ ਸੇਵਾ, ਲੋਕਾਂ ਦਾ ਇਕੱਠ ਇਸੇ ਕਰਕੇ ਹੁੰਦਾ ਕਿਉਂਕਿ ਤੁਹਾਡੀ ਜਿਹੜੇ ਕਾੜੇ ਦੀ ਚਰਚਾ ਜਿਹੜੀ ਹੁਣ ਵਾਕਈ ਦਿਲਾਂ ਦੇ ਵਿੱਚ ਰਾਜ ਕਰ ਰਹੀ ਹੈ, ਕਿਉਂਕਿ ਠੀਕ ਹੋ ਰਹੇ ਨੇ। ਇਹ ਨਹੀਂ ਕਿ ਹਵਾ ਹਵਾ ਹੀ ਹੋ ਗਈ ਆ, ਠੀਕ ਵੀ ਹੋ ਰਹੇ ਨੇ।
ਨਹੀਂ ਨਹੀਂ, ਇਹ ਪਰਮਾਤਮਾ ਦੀ ਕਿਰਪਾ ਗਈ ਤੇ ਗੋਡ ਗਿਫਟ ਕਹਿ ਸਕਦੇ। ਇੰਨੇ ਮਰੀਜ਼ ਜਿਹੜੇ ਠੀਕ ਹੋ ਰਹੇ ਆ, ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦੇ।
ਸੋ ਅੱਜ ਕਾੜੇ ਦਾ ਸੱਚ ਜਾਣਨ ਲਈ ਆਪਾਂ ਪੇਸ਼ੈਂਟ ਨਾਲ ਗੱਲ ਕਰ ਰਹੇ ਹਾਂ, ਜਿਹੜੇ ਮਰੀਜ਼ਾਂ ਨੂੰ ਵਿਸ਼ਵਾਸ ਸੀ ਕਿ ਕਾੜਾ ਪੀਣ ਦੇ ਨਾਲ ਵਾਕਿਆ ਮੈਂ ਠੀਕ ਹੋਵਾਂਗਾ। ਹੁਣ ਜਾਣਦੇ ਹਾਂ ਕਿ ਕਿੰਨਾ ਕੁ ਇਹਨਾਂ ਨੂੰ ਫਰਕ ਪਿਆ, ਕਿੰਨੇ ਠੀਕ ਹੋਏ ਨੇ। ਸੋ ਗੱਲਬਾਤ ਕਰਦੇ ਹਾਂ ਸਾਡੇ ਨਾਲ ਭੈਣ ਜੀ ਨੇ। ਭੈਣ ਜੀ, ਕੀ ਨਾਂ ਹੈ ਤੇ ਕਿੱਥੋਂ ਆਏ ਹੋ?
ਬਲਵਿੰਦਰ ਕੌਰ, ਕਾਹਨੂੰਵਾਨ ਤੋਂ।
ਤੇ ਜਦੋਂ ਬਾਬਾ ਜੀ ਦੇ ਕਾੜੇ ਦੇ ਬਾਰੇ ਸੁਣਿਆ ਕਿ ਮਨ 'ਚ ਇੱਕ ਵਿਸ਼ਵਾਸ ਬਣਿਆ ਸੀ ਕਿ ਮੈਂ ਜਾਵਾਂਗਾ ਠੀਕ?
ਬਣਿਆ ਤੇ ਫੇਰ ਹੀ ਆਏ ਇੱਥੇ।
ਅੱਛਾ,
ਹਾਂਜੀ ਹਾਂਜੀ, ਤੇ ਮੈਨੂੰ ਫਰਕ ਹੈ ਕਾਫੀ। ਹਾਂਜੀ, ਦੂਜੀ ਵਾਰੀ ਆਏ ਹੁਣ।
ਕਿੰਨੀ ਵਾਰ ਕਾੜਾ ਪੀਤਾ? ਦੂਜੀ ਵਾਰੀ ਪੀਤਾ।
ਹਾਂਜੀ, ਮੈਨੂੰ ਮਤਲਬ ਵੀ ਮੇਰੀਆਂ ਲੱਤਾਂ ਸੌ ਗਈਆਂ ਸੀ, ਪੈਰ ਵੀ ਅਜੇ ਵੀ ਥੋੜਾ ਹੈਗਾ ਵਾ, ਪਰ ਮੈਨੂੰ ਕਾਫੀ ਫਰਕ ਆ ਉੱਦਾਂ। ਹਾਂਜੀ।
ਮਤਲਬ ਇੱਕ ਮਨ 'ਚ ਜੋ ਵਿਸ਼ਵਾਸ ਲੈ ਕੇ ਆਏ ਸੀ ਉਹ ਕਾਮਯਾਬ ਰਿਹਾ, ਕਾਮਯਾਬ ਲੱਗਦਾ ਵੀ ਕਾੜਾ ਇੱਕ ਅੰਮ੍ਰਿਤ ਬਣ ਕੇ ਤੁਹਾਨੂੰ ਸਾਬਿਤ ਹੋ ਰਿਹਾ, ਕਿਉਂਕਿ ਇਹ ਚੀਜ਼ਾਂ ਤਾਂ ਵੈਸੇ ਆਮ ਘਰਾਂ 'ਚ ਵੀ ਹੁੰਦੀਆਂ ਪਰ ਅਸੀਂ ਉਹਨੂੰ ਯੂਜ਼ ਨਹੀਂ ਕਰਦੇ।
ਹੋਇਆ, ਹਾਂਜੀ, ਠੀਕ ਹੈ, ਹਾਂਜੀ। ਹਾਂਜੀ, ਅੰਮ੍ਰਿਤ ਹੀ ਹੈ ਜੀ। ਹਾਂਜੀ।
ਬਾਬਾ ਜੀ ਨੇ ਇਹ ਚੀਜ਼ਾਂ ਤਿਆਰ ਕੀਤੀਆਂ, ਉਹ ਚੀਜ਼ਾਂ ਮਿਸ਼ਰਣ ਜਿਹੜਾ ਦਿੱਤਾ ਉਹ ਤੁਹਾਡੇ ਲਈ ਲਾਹੇਵੰਦ ਹੋ ਰਿਹਾ ਸਾਬਤ।
ਹਾਂਜੀ, ਬਹੁਤ ਜੀ। ਹਾਂ, ਤੇ ਆਈ ਇੰਨੀ ਸੰਗਤ ਲਾਈਵ ਆਂਦੀ ਹੈ ਤੇ ਆਏ ਇੰਨੇ ਆ। ਹਾਂਜੀ।
ਮਤਲਬ ਤੁਸੀਂ ਦੋ ਵਾਰ ਪੀਤਾ ਔਰ ਫਰਕ ਹੈ, ਦੂਜੀ ਵਾਰ ਆਏ ਹੋ।
ਨਹੀਂ, ਦੂਜੀ ਵਾਰੀ ਆਈ ਮੈਂ। ਹਾਂ, ਪਹਿਲੇ ਹਾਂ ਫਰਕ ਵਾ, ਹਾਂਜੀ।
ਕੀ ਸੁਨੇਹਾ ਦੇਣਾ ਚਾਹੁੰਦੇ ਹੋਰ ਪੇਸ਼ੈਂਟ ਜਿਹੜੇ ਆ?
ਸੁਨੇਹਾ ਇਹੀ ਦੇਵਾਂਗੇ ਵੀ ਆਓ ਸਾਰੇ ਜਾਣੇ, ਜਿਨ੍ਹਾਂ ਨੂੰ ਕੋਈ ਤਕਲੀਫ ਹੈ, ਹਾਰਟ ਦੀ ਹੈ ਜਾਂ ਡਿਸਕ ਦੀ ਹੈ, ਕੋਈ ਵੀ ਸਰੀਰ 'ਚ ਸੁੰਨਪਨ ਹੈ, ਤੇ ਇੱਥੇ ਆਓ, ਬਾਬਾ ਜੀ ਦਾ ਬਾਬੇ ਦਾ ਕਾੜਾ ਪੀਓ ਤੇ ਠੀਕ ਹੋਵੋ। ਹਾਂਜੀ।
ਆਪਾਂ ਜਿਵੇਂ ਗੱਲਾਂ ਦੇ ਸਿਲਸਿਲਾ ਕਰ ਰਹੇ ਹਾਂ ਕਿ ਬਾਬਾ ਕਾੜੇ ਵਾਲਾ ਜਿਹੜਾ ਫੇਮਸ ਹੋਇਆ, ਕਿਉਂਕਿ ਜਿਨ੍ਹਾਂ ਲੋਕਾਂ ਦੀਆਂ ਨਾੜਾਂ ਬਲੋਕੇਜ ਹੋ ਗਈਆਂ, ਹਾਰਟ ਦੀਆਂ ਨਾੜਾਂ ਬਲੋਕੇਜ ਹੋ ਗਈਆਂ ਸੀ, ਉਹ ਖੁੱਲ੍ਹਣੀਆਂ ਸ਼ੁਰੂ ਹੋ ਗਈਆਂ। ਸੋ ਇਹ ਆਪਾਂ ਕਹਿਣ ਦੇ ਨਾਲ ਨਹੀਂ ਕਹਿ ਸਕਦੇ ਕਿ ਉਹਦੇ ਕਾੜੇ ਪੀਣ ਦੇ ਨਾਲ ਬਲੋਕੇਜ ਸ਼ੁਰੂ ਹੋਈ ਹੈ। ਇਹ ਜਾਣਕਾਰੀ ਤਾਂ ਆਪਾਂ ਲੋਕਾਂ ਕੋਲੋਂ ਸਾਂਝੀ ਕਰਾਂਗੇ ਕੀ ਸੱਚਾਈ ਹੈ, ਕੀ ਬਾਬਾ ਜੀ ਉਹ ਕਹਿੰਦੇ ਨੇ ਕਿ ਜੋ ਦੱਸਦੇ ਨੇ ਉਹ ਵਰਤਣ ਦੇ ਨਾਲ ਪੇਸ਼ੈਂਟ ਠੀਕ ਹੁੰਦਾ ਆ। ਪਰ ਉਹਨਾਂ ਦੀ ਗੱਲ ਦੇ ਉੱਤੇ ਆਪਾਂ ਨਾ ਜ਼ਿਆਦਾ ਜਾਂਦੇ ਹੋਏ ਆਪਾਂ ਲੋਕਾਂ ਕੋਲੋਂ ਸਵਾਲ ਕਰਾਂਗੇ ਕਿ ਇਹਨਾਂ ਨੂੰ ਕੀ ਪ੍ਰੋਬਲਮ ਸੀ, ਜੋ ਇਹਨਾਂ ਨੇ ਕਾੜਾ ਪੀਤਾ ਉਹ ਕਿੰਨਾ ਇਹਨਾਂ ਨੂੰ ਸਾਬਤ ਸਹੀ ਹੋਇਆ। ਭਾਜੀ, ਕੀ ਪ੍ਰੋਬਲਮ ਸੀ ਤੇ ਕਿੱਥੋਂ ਆਏ ਸੀ ਤੁਸੀਂ?
ਭਾਜੀ ਊਨਾ ਤੋਂ ਆਏ, ਹਿਮਾਚਲ ਤੋਂ।
ਹਿਮਾਚਲ ਤੋਂ।
ਹਾਂਜੀ ਹਾਂਜੀ।
ਅੱਛਾ, ਕੀ ਪ੍ਰੋਬਲਮ ਕੀ ਸੀ ਔਰ ਕਦੋਂ ਤੋਂ ਸੀ?
ਲੱਤਾਂ ਦੇ ਵਿੱਚ ਬਲੋਕੇਜ ਸੀਗੀ।
ਅੱਛਾ ਜੀ, ਹਾਂ, ਤੁਰਨਾ ਫਿਰਨਾ ਔਖਾ ਸੀਗਾ?
ਹਾਂਜੀ ਹਾਂਜੀ। ਹਾਂਜੀ, ਤੁਰਨਾ ਫਿਰਨਾ ਔਖਾ ਸੀਗਾ, ਪੈਰ ਸੁੱਜ ਜਾਣੇ। ਹੁਣ ਠੀਕ ਹੈ, ਫਰਕ ਹੈ ਕਾਫੀ।
ਹਿਮਾਚਲ ਐਡੀ ਦੂਰ ਤੋਂ ਆਏ ਆ, ਉੱਥੇ ਹੀ ਕੋਈ ਇਦਾਂ ਦਾ ਡਾਕਟਰ ਨਹੀਂ ਸੀ ਜਿਨ੍ਹਾਂ ਉਹਨੂੰ ਦਿਖਾ ਲਿਆ ਹੋਵੇ ਔਰ ਤੁਸੀਂ ਇਲਾਜ ਲਈ ਕੋਈ ਦਵਾਈ ਲਈ ਹੋਵੇ?
ਹਾਂਜੀ, ਦਿਖਾਇਆ, ਪਰ ਉਹਦੇ ਨਾਲ ਫਰਕ ਨਹੀਂ ਪਿਆ। ਸਾਲ ਭਰ ਦਵਾਈ ਉੱਧਰ ਵੀ ਖਾਧੀ, ਨਹੀਂ ਫਰਕ ਪਿਆ।
ਫਿਰ ਇਹ ਕਾੜੇ ਵਾਲੇ ਬਾਬੇ ਦਾ ਤੁਹਾਨੂੰ ਕਿਵੇਂ ਪਤਾ ਲੱਗਾ?
ਇਹ Facebook 'ਤੇ ਦੇਖਿਆ ਸੀਗਾ।
Facebook ਤੇ ਦੇਖਿਆ।
ਹਾਂਜੀ।
ਇੱਕ ਯਕੀਨ ਸੀਗਾ ਕਿ ਵਾਕਈ ਮੈਂ ਜਿੱਥੇ ਚੱਲਾਂ ਮੈਨੂੰ ਹੁਣ ਉਮੀਦ ਹੋਏਗੀ ਵੀ ਮੈਂ ਠੀਕ ਹੋਵਾਂਗਾ?
ਨਹੀਂ, ਯਕੀਨ ਸੀਗਾ ਭਾਜੀ, ਤਾਂ ਹੀ ਆਏ।
ਅੱਛਾ, ਕਿੰਨੀ ਵਾਰੀ ਪੀਤਾ ਕਾੜਾ ਤੁਸੀਂ?
ਤਦੋਂ ਹੀ ਆਏ। ਭਾਜੀ, 6 ਵਾਰ ਪੀ ਲਿਆ।
ਕੱਲਾ ਕਾੜਾ ਪੀਤਾ ਕਿ ਨਾਲ ਦਵਾਈ ਵੀ ਖਾਧੀ ਹੈ?
ਦਵਾਈ ਵੀ ਖਾਧੀ ਹੈ ਜੀ।
ਦਵਾਈ ਵੀ ਖਾਧੀ ਹੈ।
ਹਾਂਜੀ।
ਕਿਹੜੀ ਦਵਾਈ ਦਿੰਦੇ ਆ? ਦੇਸੀ ਦਿੰਦੇ ਕਿ ਆਯੁਰਵੈਦਿਕ ਦਿੰਦੇ ਆ ਜਾਂ ਹੋਰ ਦਵਾਈ ਦਿੰਦੇ ਆ?
ਆਯੁਰਵੈਦਿਕ ਹੀ ਹੈ ਇਹਨਾਂ ਦੀ।
ਆਯੁਰਵੈਦਿਕ ਦਵਾਈ।
ਹਾਂਜੀ।
ਤੇ ਕਿੰਨੇ ਟਾਈਮ ਤੁਸੀਂ ਆਏ, ਕਿੰਨੀ ਦੇਰ ਤੋਂ ਆ ਰਹੇ ਹੋ, ਕਿੰਨੀ ਵਾਰੀ ਕਾੜਾ ਪੀਤਾ ਤੁਸੀਂ?
6 ਵਾਰ ਪੀ ਲਿਆ ਕਾੜਾ ਜੀ।
6 ਵਾਰ।
ਹਾਂਜੀ।
ਤੇ ਕਿੰਨੇ ਪਰਸੈਂਟ ਜਾਂ ਕਹਿ ਸਕਦੇ ਹਾਂ ਪੂਰਨ ਤੌਰ ਤੇ ਠੀਕ ਹੋ ਗਏ ਜਾਂ ਕੁਝ ਹਾਲੇ ਰਹਿੰਦਾ ਆ?
ਨਹੀਂ, ਥੋੜ੍ਹਾ ਰਹਿੰਦਾ ਹਾਲੇ, ਉੱਦਾਂ ਤਾਂ ਕਾਫੀ ਫਰਕ ਹੈ। ਹਾਂਜੀ।
ਲੱਗਦਾ ਵੀ ਜਿਹੜਾ ਨਾਂ ਸੁਣ ਕੇ ਆਏ ਸੀ, ਇੱਕ ਵਿਸ਼ਵਾਸ ਬਣਾ ਕੇ ਮਨ ਨੂੰ ਹੁਣ ਤਸੱਲੀ ਹੋ ਗਈ ਆ ਕਿ ਵਾਕਈ ਮੈਂ ਜਿੱਥੇ ਗਿਆ ਠੀਕ ਹੋ ਕੇ ਆਇਆ।
ਹਾਂਜੀ। ਪਹਿਲਾਂ ਜਿੱਦਾਂ ਪੈਰ ਪੂਰ ਸੁੱਜਦੇ ਸੀਗੇ, ਉਹ ਨਹੀਂ ਸੁੱਜਦੇ, ਦਰਦ ਹੁੰਦੀ ਸੀਗੀ, ਉਹ ਨਹੀਂ ਹੁੰਦੀ ਹੁਣ। ਹੁਣ ਠੀਕ ਹੈ ਕਾਫੀ।
ਠੀਕ ਹੈ।
ਹਾਂਜੀ।
ਤੇ ਹੁਣ ਜਿਹੜਾ ਲੱਗਦਾ ਵੀ ਕਿੰਨਾ ਟਾਈਮ ਡਾਕਟਰ ਸਾਹਿਬ ਨੇ ਕਿਹਾ ਵੀ ਹੋਰ, ਵੈਦ ਸਾਹਿਬ ਨੇ ਕਿਹਾ ਵੀ ਹੋਰ ਪੀਓ ਤੇ ਪੂਰਾ ਫਿੱਟ ਹੋਵੋਗੇ?
2 ਕੁ ਮਹੀਨੇ ਕਿਹਾ ਸੀਗਾ ਕਿ 2 ਕੁ ਮਹੀਨੇ ਹੋਰ ਖਾ ਲਓ ਦਵਾਈ।
ਅੱਛਾ ਜੀ।
ਹਾਂਜੀ।
ਕਿੰਨੀ ਰਹਿ ਗਈ ਹੁਣ?
ਹੁਣ ਇੱਕ ਦੋ ਜਗ੍ਹਾ ਹੈ ਥੋੜ੍ਹਾ ਥੋੜ੍ਹਾ, ਜਿੱਦਾਂ ਗਲੋਟਸ ਦੇ ਹੈ ਬਸ।
ਅੱਛਾ ਜੀ।
ਬਾਕੀ ਨਹੀਂ ਹੈ ਕਿਤੇ ਵੀ।
ਅੱਛਾ, ਕਾੜਾ ਪੀਣ ਦੇ ਨਾਲ, ਦਵਾਈ ਖਾਣ ਨਾਲ ਕੋਈ ਤੁਹਾਨੂੰ ਇਨਫੈਕਸ਼ਨ ਵੀ ਹੋਈ ਹੈ? ਸਾਈਡ ਇਫੈਕਸ਼ਨ ਤੇ ਨਹੀਂ ਹੋਈ? ਕੋਈ ਪ੍ਰੋਬਲਮ ਤੇ ਨਹੀਂ ਆਈ ਕੋਈ ਬਾਡੀ 'ਚ ਜਿਵੇਂ?
ਨਹੀਂ ਜੀ, ਕੋਈ ਉੱਦਾਂ ਦੀ ਦਿੱਕਤ ਨਹੀਂ ਆਈ। ਜਿੱਦਾਂ ਪੈਰ ਕਾਲੇ ਸੀਗੇ, ਉਹ ਵੀ ਸਾਫ਼ ਹੋ ਰਹੇ ਹੁਣ। ਹਾਂਜੀ, ਪਹਿਲਾਂ ਨਾਲ ਤੋਂ ਠੀਕ ਹੈ ਕਾਫੀ।
ਮਤਲਬ ਲੱਗਦਾ ਵੀ ਜਿਹੜਾ ਕਾੜਾ ਤੁਹਾਡੇ ਲਈ ਅੰਮ੍ਰਿਤ ਬਣਿਆ ਇੱਕ ਕਿਸਮ ਦਾ, ਤੁਸੀਂ ਉਹ ਫਿੱਟ ਹੋਏ ਹੋ, ਜਿਹੜਾ ਤੁਹਾਡੀ ਉਮੀਦ ਟੁੱਟ ਚੁੱਕੀ ਸੀ ਔਰ ਇਹ ਆਸ ਬਣੀ ਹੈ ਤੁਹਾਡੀ, ਇੱਕ ਜ਼ਿੰਦਗੀ ਦਾ ਆਸ ਵੀ ਬਣੀ ਹੈ ਕਾੜਾ।
ਹਾਂਜੀ, ਨਹੀਂ ਵਧੀਆ ਜੀ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਹੋਰ ਜਿਹੜੇ ਪੇਸ਼ੈਂਟ ਨੇ?
ਹੋਰ ਪੇਸ਼ੈਂਟਾਂ ਨੂੰ ਆਉਣਾ ਚਾਹੀਦਾ, ਅਗਰ ਦਵਾਈ ਸਹੀ ਢੰਗ ਨਾਲ ਖਾਓਗੇ ਤਾਂ ਹੀ ਠੀਕ ਹੋਵੋਗੇ ਜੀ।